ਭੋਲਾ ਸ਼ੰਕਰ ਐਂਡ ਕੰਪਨੀ ਵਰਿੰਦਰ ਕਪੂਰ ਵੱਲੋਂ ਕੀਤੀ ਗਈ ਦੁਰਗਾ ਮਾਤਾ ਮੰਦਰ ਦੇ ਸਾਹਮਣੇ ਦੁਸ਼ਹਿਰਾ ਮੇਲੇ ਦੀ ਸ਼ੁਰੂਆਤ, ਮੇਲੇ ਦੌਰਾਨ ਜਲ ਪਰੀਆਂ ਰਹਿਣਗੀਆਂ ਖਿੱਚ ਦਾ ਕੇਂਦਰ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਭੋਲਾ ਸ਼ੰਕਰ ਐਂਡ ਕੰਪਨੀ ਓਨਰ ਵਰਿੰਦਰ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੁਰਗਾ ਮਾਤਾ ਮੰਦਰ ਦੇ ਸਾਹਮਣੇ ਗਰਾਊਂਡ ਵਿੱਚ ਦੁਸ਼ਹਿਰਾ ਮੇਲੇ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ, ਜਲ ਪਰੀਆਂ ਅਤੇ ਵਾਟਰਫਾਲ ਲੋਕਾਂ ਦੀ ਵਾਟਰਫਾਲ ਲੋਕਾਂ ਦੀ ਖਿੱਚ ਦਾ ਕੇਂਦਰ ਰਹੇਗਾ। ਉਹਨਾਂ ਕਿਹਾ ਕਿ ਮੇਲੇ ਦੌਰਾਨ ਸੇਫਟੀ ਨੂੰ ਲੈ ਕੇ ਝੂਲਿਆਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਸਮੇਂ-ਸਮੇਂ ਤੇ ਝੂਲਿਆਂ ਦੀ ਸੇਫਟੀ ਨੂੰ ਲੈ ਕੇ ਚੈਕਿੰਗ ਕੀਤੀ ਜਾਵੇਗੀ ਅਤੇ ਫਾਇਰ ਸਿਸਟਮ ਨੂੰ ਲੈ ਕੇ ਅੱਗ ਬੁਝਾਊ ਅ, ਸਿਲੰਡਰ ਰੱਖੇ ਗਏ ਹਨ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਉਹਨਾਂ ਲੋਕਾਂ ਨੂੰ ਵੱਧ ਚੜ੍ਹ ਕੇ ਦੁਸਹਿਰੇ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ। ਆਓ ਗੱਲਬਾਤ ਕਰਦੇ ਹਾਂ ਭੋਲਾ ਸ਼ੰਕਰ ਐਂਡ ਕੰਪਨੀ ਵਰਿੰਦਰ ਕਪੂਰ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਮਹੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਇਸ ਵਾਰੀ ਵੀ ਦੁਰਗਾ ਮਾਤਾ ਮੰਦਿਰ ਗਰਾਊਂਡ ਦੇ ਵਿੱਚ ਅਸੀਂ ਗਵਰਨਮੈਂਟ ਕਾਲਜ ਗਰਲਸ ਗਰਾਊਂਡ ਦੇ ਵਿੱਚ ਗ੍ਰੇਟ ਦੁਸ਼ਹਿਰਾ ਮੇਲਾ ਲੈ ਕੇ ਆਏ ਹਾਂ, ਜੋ ਪੰਦਰਾਂ ਸਤੰਬਰ ਤੋਂ ਸਟਾਰਟ ਕੀਤਾ ਜਾ ਰਿਹਾ ਹੈ ਤੇ ਸਤਾਈ ਅਕਤੂਬਰ ਤੱਕ। ਦੁਸ਼ਹਿਰਾ, ਦੀਵਾਲੀ ਦੇ ਸਾਰੇ ਤਿਉਹਾਰਾਂ ਨੂੰ ਦੇਖਦੇ ਹੋਏ, ਜਿੱਦਾਂ ਫੈਸਟੀਵਲ ਸੀਜ਼ਨ ਆਉਂਦਾ ਹੈ, ਉੱਦਾਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੋਕਾਂ ਦੇ ਲਈ ਕਈ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ। ਇਸ ਵਾਰੀ ਅਸੀਂ ਇਸ ਧਾਰਮਿਕ ਮੇਲੇ ਦੇ ਵਿੱਚ, ਦੁਸ਼ਹਿਰੇ ਮੇਲੇ ਦੇ ਵਿੱਚ ਅਸੀਂ ਕਈ London snow city, Niagara fall ਤੇ ਮਰਮੇਡ ਸ਼ੋਅ, ਜਿੱਦਾਂ ਲੁਧਿਆਣਾ ਵਾਸੀਆਂ ਨੂੰ ਹਰੇਕ ਹਰ ਸਾਲ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲਦਾ ਹੈ, ਇਸ ਵਿੱਚ ਤੁਹਾਨੂੰ ਇਸ ਸਾਲ ਵੀ London snow city, Niagara fall ਔਰ ਮਰਮੇਡ ਸ਼ੋਅ ਇੱਥੇ ਨਵਾਂ ਦੇਖਣ ਨੂੰ ਮਿਲੂਗਾ। ਤੇ ਨਾਲ ਹੀ ਅਸੀਂ ਅਮਰਨਾਥ ਦੀ ਯਾਤਰਾ ਵੀ ਲੈ ਕੇ ਆਏ ਹਾਂ, ਜਿਹਦਾ ਮਾਡਲ ਲੈ ਕੇ ਆਏ ਹਾਂ, ਜਿਸ ਨੂੰ ਲੋਕਾਂ ਨੂੰ ਆ ਕੇ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣ ਦੀ ਜਗ੍ਹਾ ਤੇ ਅਸੀਂ ਲੋਕਾਂ ਨੂੰ ਆਕਰਸ਼ਿਤ ਕਰਦੇ ਹਾਂ ਤੇ ਲੋਕਾਂ ਨੂੰ ਦੱਸਦੇ ਹਾਂ ਕਿ ਜੋ ਸਾਡਾ ਪੁਰਾਣਾ ਇਤਿਹਾਸ ਹੈ ਜਾਂ ਧਾਰਮਿਕ ਪ੍ਰਸਿੱਧੀਆਂ, ਜੋ ਬਜ਼ੁਰਗ ਜਾਂ ਬੱਚੇ ਉੱਥੇ ਬਾਹਰ ਘੁੰਮਣ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਗ੍ਰੇਟ ਦੁਸ਼ਹਿਰਾ ਮੇਲਾ ਦੇ ਵਿੱਚ ਉਸ ਦਾ ਆਨੰਦ ਲੈ ਸਕਦੇ ਨੇ। ਤੇ ਲੋਕਾਂ ਵਾਸਤੇ ਅਸੀਂ ਹੋਰ ਵੀ ਕਈ ਨਵੇਂ ਝੂਲੇ ਲੈ ਕੇ ਆਏ ਹਾਂ, ਜੋ ਤੁਹਾਨੂੰ ਲੁਧਿਆਣਾ ਸ਼ਹਿਰ ਛੱਡੋ, ਪੂਰੇ ਨਾਰਥ ਦੇ ਵਿੱਚ ਕਿਤੇ ਵੀ ਲੱਗੇ ਹੋਏ ਨਹੀਂ ਮਿਲਣਗੇ। ਤੇ ਨਾਲ ਹੀ ਤੁਹਾਨੂੰ ਇੱਥੇ ਲਾਈਟਿੰਗ ਦੇ ਵੀ ਬਹੁਤ ਅੱਛੇ ਅੱਛੇ ਪ੍ਰਬੰਧ ਦੇਖਣ ਨੂੰ ਮਿਲੂਗੇ। ਰਾਤ ਨੂੰ ਡੇਲੀ ਲਾਈਟਿੰਗ ਦਾ ਸ਼ੋਜ਼ ਵੀ ਇੱਥੇ ਦੇਖਣ ਨੂੰ ਮਿਲੂਗਾ, ਜਿਸ ਵਿੱਚ ਕਿ ਕਈ ਨਵੀਆਂ ਤੋਂ ਨਵੀਆਂ ਆਈਟਮਾਂ ਜੋ ਕਿ ਤੁਹਾਨੂੰ ਇੱਥੇ ਗ੍ਰੇਟ ਦੁਸ਼ਹਿਰਾ ਮੇਲਾ ਦੇ ਵਿੱਚ ਆਪਣੇ ਸ਼ਹਿਰ ਦੇ ਸੈਂਟਰ ਦੇ ਵਿੱਚ, ਸ਼ਹਿਰ ਦੇ ਦਿਲ ਦੇ ਵਿੱਚ, ਤੁਹਾਨੂੰ ਇੱਥੇ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਆ ਕੇ ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ, ਜਿਹਦੇ ਨਾਲ ਕਿ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਫੈਸਟੀਵਲ ਸੀਜ਼ਨ ਹੈ, ਤੁਸੀਂ ਆਪਣੇ ਸ਼ਹਿਰ ਦੇ ਵਿੱਚ ਬੈਠ ਕੇ ਆਪਣੇ ਉੱਚ ਆਰਾਮ ਨਾਲ ਜੋ ਵੀ ਇਸ ਦਾ ਆਨੰਦ ਲੈ ਸਕਦੇ ਹੋ। ਲੋਕਾਂ ਨੂੰ ਸੌ ਚੀਜ਼ਾਂ ਨੂੰ ਦੇਖਣ ਲਈ ਜੋ ਬਾਹਰ ਜਾਣਾ ਪੈਂਦਾ ਵੀਜ਼ਾ ਲਗਵਾ ਕੇ, ਸੌ ਚੀਜ਼ਾਂ ਕਰਕੇ, ਇੱਥੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਆਨੰਦ ਲੈ ਸਕਦੇ ਹੋ। ਤੇ ਇਸ ਵਿੱਚ ਕਈ ਤੁਹਾਨੂੰ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ, ਜੋ ਪਿਛਲੀ ਵਾਰ ਤੋਂ ਵੀ ਅੱਗੇ ਆਕਰਸ਼ਣ ਦਾ ਕੇਂਦਰ ਖਿੱਚ ਰਹੇ ਨੇ। ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ। ਇਸ ਵਿੱਚ ਸੀਸੀਟੀਵੀ ਦਾ ਪੂਰਾ ਪ੍ਰਬੰਧ ਹੈ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ ਤੇ ਲੋਕਾਂ ਦੇ ਲਈ ਹੋਰ ਵੀ ਸਾਰੇ ਖਾਣ ਪੀਣ ਦੇ ਨਵੇਂ ਸਟਾਲਸ ਲਗਾਏ ਗਏ ਨੇ। ਇਸ ਵਿੱਚ ਜੋ ਸਾਰੇ ਸਟਾਲਸ ਨੇ ਬ੍ਰਾਂਡਡ ਨੇ, ਕੰਪਨੀ ਦੇ ਨੇ, ਜਿਸ ਵਿੱਚ ਤੁਸੀਂ ਆ ਕੇ ਆਪਣਾ ਆਨੰਦ ਲੈ ਸਕਦੇ ਹੋ। ਕਿਸੇ ਨੂੰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਸ਼ਾਪਿੰਗ ਦੇ ਵੀ ਸਟਾਲਸ ਵੀ ਲਗਾਏ ਗਏ ਨੇ, ਜਿਸ ਦਾ ਤੁਸੀਂ ਆਨੰਦ ਲੈ ਸਕਦੇ ਹੋ।
ਕਪੂਰ ਸਾਹਿਬ, ਐਂਟਰੀ ਫੀਸ ਰੱਖੀ?
ਇਸ ਵਾਰ ਸਫਾਈ ਨੂੰ ਲੈ ਕੇ?
ਗਈ ਹੋਈ
ਸਫਾਈ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ ਜੀ, ਸਰਕਾਰ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਅੱਠ ਨੰਬਰ ਚੌਂਕੀ ਵੱਲੋਂ ਵੀ ਇੱਥੇ ਪੰਦਰ ਪੁਲਿਸ ਸਟੇਸ਼ਨ ਵੀ ਬਣਾਇਆ ਗਿਆ ਹੈ, ਜਿਸ ਨੂੰ ਕੋਈ ਸਹਾਇਤਾ ਕੇਂਦਰ ਦੀ ਜ਼ਰੂਰਤ ਹੈ, ਉਹ ਆ ਕੇ ਤੇ ਉੱਥੋਂ ਸਹਾਇਤਾ ਕੇਂਦਰ ਲੈ ਸਕਦੇ ਆ।
ਤੇ ਪੁਲਿਸ ਦਾ ਕੋਈ ਐਂਟਰੀ ਫੀਸ ਰੱਖੀ ਗਈ ਇੱਥੇ?
ਹਰ ਇੱਕ ਚੀਜ਼ ਦੀ ਅਲੱਗ-ਅਲੱਗ ਹੈ ਜੀ, ਜਿੱਦਾਂ ਜਲ ਜਲਪਰੀ ਮਰਮੇਡ ਸ਼ੋਅ ਦੀ ਸੌ ਰੁਪਏ ਐਂਟਰੀ ਹੈ, ਦੁਬਈ ਸਿਟੀ ਲੰਡਨ ਬ੍ਰਿਜ ਵਗੈਰਾ ਦੀ ਪੰਜਾਹ ਰੁਪਏ ਐਂਟਰੀ ਹੈ। ਜਿਹੜਾ ਅਮਰਨਾਥ ਯਾਤਰਾ ਦਾ ਅਸੀਂ ਮਾਡਲ ਬਣਾਇਆ ਹੋਇਆ, ਉਹ ਫ੍ਰੀ ਹੈ, ਉਹ 'ਚ ਕਿਸੇ ਵੀ ਚੀਜ਼ ਦੀ ਕੋਈ ਫੀਸ ਨਹੀਂ ਹੈ, ਕਿਸੇ ਵੀ ਚੀਜ਼ ਦੇ ਨਾਮ ਤੇ ਵੀ ਕੋਈ ਵੀ ਫੀਸ ਨਹੀਂ ਹੈ।
ਤੇ ਮੇਲੇ ਨੂੰ ਲੈ ਕੇ ਸਰ ਪ੍ਰਬੰਧ ਕਿੱਦਾਂ ਕੀਤੇ ਗਏ?
ਮੇਲੇ ਨੂੰ ਲੈ ਕੇ ਸੀਸੀਟੀਵੀ ਲਗਾਏ ਗਏ ਨੇ ਸਰ, ਸਿਕਿਉਰਿਟੀ ਦੇ ਪ੍ਰੋਪਰ ਪ੍ਰਬੰਧ ਕੀਤੇ ਗਏ ਨੇ। ਅੱਠ ਨੰਬਰ ਡਿਵੀਜ਼ਨ ਨੰਬਰ ਅੱਠ ਪੁਲਿਸ ਸਟੇਸ਼ਨ ਵੱਲੋਂ ਵੀ ਡੇਲੀ ਇੱਥੇ ਚੌਕੀਦਾਰ ਬਣਾਇਆ ਗਿਆ, ਜਿਸ ਵਿੱਚ ਡੇਲੀ ਮੁਲਾਜ਼ਮ ਆ ਕੇ ਸਿਕਿਉਰਿਟੀ ਦਾ ਪ੍ਰਬੰਧ ਕਰਦੇ ਨੇ ਤੇ ਸੈਕੰਡਲੀ ਇੱਥੇ ਆਪਣੇ ਵੱਲੋਂ ਵੀ ਪ੍ਰਾਈਵੇਟ ਸਿਕਿਉਰਿਟੀ ਵੀ ਲਗਾਈ ਗਈ ਹੈ, ਜਿਸ ਵਿੱਚ ਲੋਕਾਂ ਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਇਹ ਗ੍ਰੇਟ ਦੁਸ਼ਹਿਰਾ ਦੀਵਾਲੀ ਮੇਲਾ, ਜਿਸ ਵਿੱਚ ਲੋਕੀ ਆਪਣੇ ਸਾਰੇ ਤਿਉਹਾਰ ਇੱਥੇ ਆ ਕੇ ਕਰਵਾ ਚੌਥ ਦੀ ਸ਼ਾਪਿੰਗਸ ਵੀ ਕਰ ਸਕਦੇ ਨੇ, ਦੀਵਾਲੀ ਦੀ ਸ਼ਾਪਿੰਗ ਵੀ ਕਰ ਸਕਦੇ ਨੇ, ਦੁਸ਼ਹਿਰੇ ਤੋਂ ਪਹਿਲੇ ਵੀ ਸਾਰੇ ਆਪਣੇ ਤਿਉਹਾਰਾਂ ਦਾ ਆਨੰਦ ਲੈ ਸਕਦੇ ਨੇ ਬੱਚਿਆਂ ਦੇ ਨਾਲ। ਜਿੱਦਾਂ ਹੁਣ ਪੇਪਰ ਖਤਮ ਹੋ ਰਹੇ ਨੇ, ਬੱਚਿਆਂ ਦੇ ਨਾਲ ਆ ਕੇ ਕਿਤੇ ਬਾਹਰ ਘੁੰਮਣ ਜਾਣ ਦੀ ਜਗ੍ਹਾ ਆਪਣੇ ਸ਼ਹਿਰ ਦੇ ਵਿੱਚ ਹੀ ਤੇ ਸਾਰੀ ਚੀਜ਼ਾਂ ਦਾ ਆਨੰਦ ਲੈ ਸਕਦੇ ਨੇ।
ਤੇ ਸਰ, ਮੇਲੇ ਦੀ ਟਾਈਮਿੰਗ ਕਿੰਨੀ ਰਹੂਗੀ?
ਸਰ, ਫੇਸ ਕੈਮਰਾ।
ਮੇਲੇ ਦੀ ਟਾਈਮਿੰਗ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਇੱਥੇ ਟਾਈਮਿੰਗ ਰਹੂਗੀ। ਸੈਚਰਡੇ ਸੰਡੇ ਨੂੰ ਚਾਰ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਟਾਈਮਿੰਗ ਰਹੂਗੀ ਵੀਕਐਂਡ ਦੇ ਵਿੱਚ। ਤੇ ਲੋਕਾਂ ਨੂੰ ਇਹੀ ਇੱਕ ਅਪੀਲ ਕਰਨਾ ਚਾਹਾਂਗੇ, ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ।
ਕਪੂਰ ਸਾਹਿਬ, ਤੁਸੀਂ ਸਿਕਿਉਰਿਟੀ ਦੀ ਗੱਲ ਕੀਤੀ ਹੈ, ਪਰ ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਸੇਫਟੀ ਨੂੰ ਲੈ ਕੇ ਸਰ ਸੀਸੀਟੀਵੀ ਕੈਮਰੇਸ ਲਗਾਏ ਗਏ ਨੇ, ਪ੍ਰਾਈਵੇਟ ਸਿਕਿਉਰਿਟੀਜ਼ ਲਗਾਈ ਗਈ ਹੈ ਔਰ ਇਹ ਵੈਸੇ ਵੀ ਸ਼ਹਿਰ ਦੇ
ਕੈਮਰਾ ਫੇਸ ਕਰੋ।
ਸੇਫਟੀ ਸੇਫਟੀ ਦੀ ਗੱਲ ਕਰ
ਸੇਫਟੀ ਦੀ ਸੇਫਟੀ ਦੇ ਹੈ, ਸੀਸੀਟੀਵੀ ਕੈਮਰੇ ਸੇਫਟੀ 'ਚ ਹੀ ਆ ਗਏ ਨਾ ਸਰ। ਤੇ ਉਹਦੇ 'ਚ ਫਾਇਰ ਸੇਫਟੀ ਦੇ ਲਈ ਫਾਇਰ ਸਿਲੰਡਰ ਰਖਾਏ ਗਏ ਨੇ। ਸਾਡੇ ਕੋਲ ਸਾਰੇ ਪਰਸਨਲ ਇਕਵਿਪਮੈਂਟਸ ਹੈ, ਕਿਤੋਂ ਵੀ ਬਾਹਰੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈ। ਪੀਡਬਲਯੂਡੀ ਵੱਲੋਂ ਡੇਲੀ ਚੈੱਕਅਪ ਕੀਤਾ ਜਾਂਦਾ, ਉਹਦੀ ਰਿਪੋਰਟਸ ਡੇਲੀ ਕਮਿਸ਼ਨਰ ਆਫਿਸ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ।
ਬੱਚਿਆਂ ਲਈ ਝੂਲੇ ਕਿਸ ਤਰ੍ਹਾਂ ਦੇ ਨੇ?
ਸਰ, ਬੱਚਿਆਂ ਦੇ ਵੀ ਬਹੁਤ ਨਵੇਂ ਨਵੇਂ ਝੂਲੇ ਲਗਾਏ ਗਏ ਨੇ, ਨਵੇਂ ਤੋਂ ਨਵੇਂ। ਹਰ ਸਾਲ ਜਿੱਦਾਂ ਅਸੀਂ ਨਵੇਂ ਝੂਲੇ ਲੈ ਕੇ ਆਉਂਦੇ ਹਾਂ, ਇਸ ਸਾਲ ਵੀ ਬੱਚਿਆਂ ਦੇ ਲਈ ਨਵੇਂ ਝੂਲੇ ਲੈ ਕੇ ਆਏ ਹਾਂ, ਜਿਸ ਦਾ ਆ ਕੇ ਲੋਕ ਆਨੰਦ ਮਾਣ ਸਕਦੇ ਨੇ। ਤੇ ਬੱਚਿਆਂ ਨੂੰ ਹਰ ਇੱਕ ਚੀਜ਼, ਹਰ ਸਾਲ ਜਿੱਦਾਂ ਨਵਾਂ ਝੂਲਾ ਕੁਛ ਨਾ ਕੁਛ ਦੇਖਣ ਨੂੰ ਮਿਲਦਾ ਹੈ, ਇਸ ਵਾਰੀ ਉਹਨਾਂ ਨੂੰ ਨਵੇਂ ਤੋਂ ਨਵੇਂ ਝੂਲੇ ਦੇਖਣ ਨੂੰ ਮਿਲਣਗੇ।
ਜਿਹੜਾ ਕੁੱਲੂ ਮੋਹਾਲੀ ਵਰਗਾ ਮਾਹੌਲ ਹੈ ਸੀ ਤੁਸੀਂ ਬਣਾਇਆ ਇੱਥੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਨਵੀਂ ਚੀਜ਼ ਲੈ ਕੇ ਆਏ ਹੋ।
ਸਰ, ਅਸੀਂ ਲੰਡਨ ਸਨੋ ਸਿਟੀ ਲੈ ਕੇ ਆਏ ਹਾਂ, ਕਸ਼ਮੀਰ ਵੈਲੀ ਲੈ ਕੇ ਆਏ ਹਾਂ, ਬੱਚਿਆਂ ਦੇ ਲਈ ਮਰਮੇਡ ਸ਼ੋਅ ਲੈ ਕੇ ਆਏ ਹਾਂ, ਨਾਇਗਰਾ ਫਾਲ ਲੈ ਕੇ ਆਏ ਹਾਂ, ਕਿ ਜੋ ਬੱਚੇ ਬਾਹਰ ਜਾ ਕੇ ਉੱਥੇ ਆਨੰਦ ਲੈਣ ਦੀ ਜਗ੍ਹਾ ਹੈ, ਜਿਹੜਾ ਇੱਥੇ ਵੀ ਟੂਰਿਜ਼ਮ ਦੇ ਵਿੱਚ ਆਪਾਂ ਬਾਹਰ ਜਾ ਕੇ ਘੁੰਮਣ ਦੀ ਜਗ੍ਹਾ, ਇੱਥੇ ਆ ਕੇ ਆਪਣੇ ਲੁਧਿਆਣਾ ਸ਼ਹਿਰ ਸਿਟੀ ਦੇ ਸੈਂਟਰ ਦੇ ਵਿੱਚ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਰਲਸ ਗੌਰਮੈਂਟ ਗਰਾਊਂਡ ਦੇ ਵਿੱਚ ਆ ਕੇ ਆਪਣਾ ਇਸਦਾ ਆਨੰਦ ਲੈ ਸਕਦੇ ਹੋ। ਤੇ ਇਸ ਨੂੰ ਅੱਜ ਤੋਂ ਸੰਜੀਵ ਅਰੋੜਾ ਜੀ, ਪੰਕਜ ਸ਼ਾਰਦਾ ਜੀ ਚੇਅਰਮੈਨ, ਸੰਜੀਵ ਅਰੋੜਾ ਮੰਤਰੀ ਸਾਹਿਬ ਵੱਲੋਂ, ਪੰਕਜ ਸ਼ਾਰਦਾ ਚੇਅਰਮੈਨ ਸਾਹਿਬ, ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ ਵੱਲੋਂ ਤੇ ਪ੍ਰਿੰਸੀਪਲ ਸੁਮਨ ਲਤਾ ਪ੍ਰਿੰਸੀਪਲ ਮੈਡਮ ਵੱਲੋਂ ਅੱਜ ਨੂੰ ਇਸ ਨੂੰ ਪੰਦਰਾਂ ਸਤੰਬਰ ਨੂੰ ਸਟਾਰਟ ਕਰਵਾਇਆ ਜਾ ਰਿਹਾ ਹੈ, ਜਿਸ ਦੀ ਸਤਾਈ ਅਕਤੂਬਰ ਤੱਕ ਚਲਾਇਆ ਜਾਏਗਾ। ਤੇ ਇਸ ਵੇਲੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਵੱਧ ਚੜ੍ਹ ਕੇ ਆ।